ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਅੱਜ ਇੱਕ ਸ਼ਿਵ ਸੈਨਾ ਆਗੂ ਦੀ ਕਰਤੂਤ ਦੱਸਦੇ ਹਾਂ। ਬੇਸ਼ੱਕ ਤਾਂ ਇਹਨਾਂ ਦੀਆਂ ਨਿੱਤ ਦੀਆਂ ਕਰਤੂਤਾਂ ਹੀ ਨੇ, ਇਹਨਾਂ ਨੇ ਚੰਗਾ ਕੰਮ ਤਾਂ ਕੋਈ ਕਰਨਾ ਹੀ ਨਹੀਂ, ਸਿਰਫ ਲੈ ਕੇ ਗੰਨਮੈਨ ਆ, ਕਦੇ ਉਹਨੂੰ ਗਾਲਾਂ ਕੱਢ ਤੇ ਦਿੱਤੀਆਂ, ਕਦੇ ਉਹ ਸਿੱਖ ਦੁਆਲੇ ਹੋ ਗਏ, ਕਦੇ ਫਲਾਨੇ ਦੁਆਲੇ ਹੋ ਗਏ, ਕਦੇ ਖਾਲਿਸਤਾਨੀ ਕਹਿ ਦਿੱਤਾ ਕਿਸੇ ਨੂੰ, ਕਦੇ ਸੰਤ ਭਿੰਡਰਾਂ ਵਾਲੇ ਨੂੰ ਮਾੜਾ ਬੋਲ ਦਿੱਤਾ, ਕਦੇ ਫਲਾਨੇ ਨੂੰ ਮਾੜਾ ਬੋਲ ਦਿੱਤਾ, ਸਿਰਫ ਆਪਣੀ ਹਉਮੈ ਖਾਤਰ, ਆਪਣੀ ਅਹੁਦਾ ਚਮਕਾਉਣ ਦੇ ਖਾਤਰ ਕਿ ਅਸੀਂ ਫਲਾਨੇ ਦੇ ਸ਼ਿਵ ਸੈਨਾ ਦੇ ਆਗੂ ਹਾਂ। ਤੁਹਾਨੂੰ ਮੈਂ ਇੱਕ ਸ਼ਿਵ ਸੈਨਾ ਆਗੂ ਜੋ ਤਰਨਤਾਰਨ ਦਾ ਸੂਬਾ ਮੀਤ ਪ੍ਰਧਾਨ ਆ, ਅਸ਼ਵਨੀ ਕੁਮਾਰ ਕੱਕੂ, ਉਹਦੀ ਕਰਤੂਤ ਸੁਣਾਉਣ ਲੱਗਿਆਗਾ। ਇਹ ਕਰਦੇ ਕੀ, ਇਹ ਪਹਿਲਾ ਕਰਤੂਤ ਨਹੀਂ ਇਹਨਾਂ ਦੀ, ਕਿ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਪ ਤੇ ਹਮਲੇ ਕਰਾ ਕੇ ਜਿਹੜਾ ਆਪ ਹੀ ਸਿਕਿਉਰਟੀਆਂ ਲੈ ਲੈਂਦੇ ਆ। ਇਹ ਅੱਜ ਦਾ ਨਹੀਂ ਹੋਣ ਲੱਗਿਆ, ਇਹ ਸ਼ੁਰੂ ਤੋਂ ਹੀ ਵਰਤਾਰਾ ਜਿਹੜਾ ਇਹਨਾਂ ਦਾ ਹੈਗਾ, ਸਾਰਿਆਂ ਦਾ ਇਹੀ ਹਾਲ ਰਿਹਾਗਾ। ਇੱਕ ਆ ਮੋਟਾ ਜਿਹਾ ਸ਼ਿਵ ਸੈਨਾ ਵਾਲਾ, ਹੁਣ ਤਾਂ ਸ਼ਾਇਦ ਉਹ ਪੁਜਾਰੀ ਬਣ ਗਿਆ, ਤੇ ਉਹਨੇ ਵੀ ਆਪਣੇ ਆਪ ਜਦੋਂ ਗੱਡੀ ਲੰਘ ਰਹੀ ਸੀ, ਕਹਿੰਦੇ ਫਲਾਂ ਦਾ ਦਰਖਤ ਸੀ ਕੋਈ ਜ਼ਖੀਰਾ, ਕਹਿੰਦੇ ਵੀ ਸ਼ਕੀਰਾ ਇਹਦਾ ਕੋਈ ਨਾਮ ਆ ਫਲ ਦਾ, ਉਹ ਕਹਿੰਦੇ ਸ਼ੀਸ਼ੇ ਤੇ ਵੱਜਿਆ ਤੇ ਭੱਜਿਆ ਭੱਜਿਆ ਗਿਆ ਪੁਲਿਸ ਦੇ ਚੌਂਕੀ ਦੇ ਵਿੱਚ, ਕਹਿੰਦਾ ਥਾਣੇ ਦੇ ਵਿੱਚ, ਕਹਿੰਦਾ ਮੇਰੇ ਤੇ ਖਾਲਿਸਤਾਨੀ ਹਮਲਾ ਕਰ ਦਿੱਤਾ ਤੇ ਪੁਲਿਸ ਨੂੰ ਪੈ ਗਈਆਂ ਭਾਜੜਾਂ ਤੇ ਪੁਲਿਸ ਭੱਜੀ ਆਈ ਤੇ ਉਸ ਥਾਂ ਦੀ ਜਾਂਚ ਕੀਤੀ ਤਾਂ ਦੇਖਿਆ ਉੱਥੇ ਇੱਕ ਦਰਖਤ ਦਾ ਜਿਹੜਾ ਆਪਾਂ ਕਹਿੰਦੇ ਫਲ ਸੀ, ਉਹ ਕਾਫੀ ਵੱਡਾ ਦੱਸਦਾ, ਐਡਾ ਸਾਰਾ ਹੁੰਦਾ ਹੈਗਾ। ਕਹਿੰਦੇ ਉਹ ਸ਼ੀਸ਼ੇ ਤੇ ਵੱਜਿਆ ਤੇ ਸ਼ੀਸ਼ਾ ਉਹਦੇ ਨਾਲ ਤਿੜਕ ਗਿਆ ਤੇ ਇਹਨਾਂ ਨੂੰ ਸੁੱਤੇ ਪਿਆਂ ਨੂੰ ਰਾਤਾਂ ਨੂੰ ਹੀ ਸੁਪਨੇ ਆਉਂਦੇ ਰਹਿੰਦੇ ਆ। ਫਿਰ ਛਾਣਬੀਣ ਕੀਤੀ ਤੇ ਪਤਾ ਲੱਗਿਆ ਕਿ ਇਹ ਤਾਂ ਕੁਝ ਵੀ ਨਹੀਂ ਸੀ, ਇਹ ਤਾਂ ਤਾਹਾਂ ਤੋਂ ਦਰਖਤ ਤੋਂ ਇੱਕ ਫਲ ਕਹਿੰਦੇ ਆ ਵੀ ਉਹ ਡਿੱਗਿਆ ਸੀ, ਉਦੋਂ ਡਰਦੇ ਹੀ ਭੱਜ ਗਿਆ। ਕਦੇ ਇਹ ਕਿਵੇਂ ਡਰਾਮੇ ਕਰਦੇ ਆ, ਕਦੇ ਕਿਵੇਂ ਡਰਾਮੇ ਕਰਦੇ ਆ। ਇੱਕੋ ਲੁਧਿਆਣੇ ਵਾਲਾ ਮੰਡ ਜਾ ਗੰਦ ਜਾ, ਉਹਨੂੰ ਸਿਕਿਉਰਿਟੀ ਦਿੱਤੀ ਹੋਈ ਆ ਤੇ ਉਹ ਡਰਾਮੇ ਰੋਜ਼ ਕਰਦਾ, ਕਿਵੇਂ ਲਿਟੀ ਜਾਂਦਾ ਥੱਲੇ। ਤੁਹਾਨੂੰ ਗੱਲ ਕਰਦੇ ਪਹਿਲਾਂ ਆਪਾਂ ਇਸ ਅਸ਼ਵਨੀ ਕੁਮਾਰ ਦੀ। ਇਹ ਤਰਨਤਾਰਨ ਦਾ ਸੂਬਾ ਮੀਤ ਪ੍ਰਧਾਨ ਦੱਸਿਆ ਜਾ ਰਿਹਾ ਅਸ਼ਵਨੀ ਕੁਮਾਰ ਕੱਕੂ। ਇਹਨੇ ਆਪਣੇ ਘਰ ਤੇ ਆਪ ਹੀ ਇਹਦੇ ਇੱਕ ਹੋਰ ਹੈਗਾ ਗਾ, ਇਹਦੇ ਨਾਲ ਰਲਿਆ ਹੋਇਆਗਾ ਸ਼ਹਿਰੀ ਪ੍ਰਧਾਨ ਅਮਨਜੀਤ ਦੇ ਰਿਵਾਲਵਰ ਦੇ ਨਾਲ ਆਪਣੇ ਘਰ ਦੇ ਉੱਤੇ 4 ਵਜੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਤੇ ਪੁਲਿਸ ਥਾਣੇ ਵਿੱਚ ਲਿਖਾ ਦਿੱਤਾ ਕਿ ਸਾਡੇ ਉੱਤੇ ਤਾਂ ਜਿਹੜਾ ਹਮਲਾ ਹੋ ਗਿਆ ਜੀ, ਪਤਾ ਨਹੀਂ ਕਿਹਨੇ ਕਰ ਦਿੱਤਾ।
ਤੇ ਪੁਲਿਸ ਨੂੰ ਸ਼ੱਕ ਤਾਂ ਪਹਿਲੇ ਦਿਨ ਹੀ ਕਹਿੰਦੇ ਪੈ ਗਿਆ ਸੀ। ਪੁਲਿਸ ਨੇ ਇਸ ਦੀ ਜਿਹੜੀ ਬਰੀਕੀ ਦੇ ਨਾਲ ਜਾਂਚ ਕੀਤੀ ਤਾਂ ਹੁਣ ਪਤਾ ਲੱਗਿਆ ਕਿ ਜਿਹੜਾ ਸੂਬਾ ਪ੍ਰਧਾਨ ਸੀ ਤਰਨਤਾਰਨ ਦਾ ਸ਼ਿਵ ਸੈਨਾ ਦਾ, ਉਹਨੇ ਖੁਦ ਹੀ ਇਹ ਡਰਾਮਾ ਰਚਿਆ ਸਿਕਿਉਰਿਟੀ ਲੈਣ ਦੇ ਖਾਤਰ, ਹੋਰ ਸਿਕਿਉਰਿਟੀ ਲੈਣ ਦੇ ਖਾਤਰ। ਪਹਿਲੀ ਉਹਦੇ ਕੋਲੇ ਸਿਕਿਉਰਿਟੀ ਸੀ, ਕਹਿੰਦਾ ਮੈਨੂੰ ਹੋਰ ਸਿਕਿਉਰਿਟੀ ਦਿੱਤੀ ਜਾਵੇ, ਉਹਦੇ ਖਾਤਰ ਉਹਨੇ ਡਰਾਮਾ ਰਚਿਆ। ਆਪ ਦਾ ਇੱਕ ਉਹਦਾ ਸ਼ਹਿਰੀ ਪ੍ਰਧਾਨ ਆ ਤੁਹਾਨੂੰ ਦਾ ਅਮਨਜੀਤ ਸਿੰਘ ਆ, ਉਹਦੇ ਰਿਵਾਲਵਰ ਦੇ ਨਾਲ ਆਪਦੇ ਘਰ ਤੇ ਫਾਇਰਿੰਗ ਕਰ ਦਿੱਤੀ ਕਿ ਪਤਾ ਨਾ ਲੱਗੇ ਵੀ ਫਾਇਰਿੰਗ ਆਪਦੇ ਰਿਵਾਲਵਰ ਨਾਲ ਹੋਈ ਆ, ਆਪਦੇ ਨਾਲ ਨਹੀਂ ਕੀਤੀ ਤੇ ਉਹਦੇ ਨਾਲ ਕਰ ਦਿੱਤੀ। ਤੇ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਤਾਂ ਕਰਤੂਤ ਸਾਹਮਣੇ ਆਈ ਕਿ ਇਹਨੇ ਖੁਦ ਹੀ ਡਰਾਮਾ ਰਚਿਆ ਤੇ ਹੁਣ ਦੋਨਾਂ ਨੂੰ ਪੁਲਿਸ ਨੇ ਚੱਕਿਆ ਹੋਇਆ ਹੈਗਾ, ਚੱਕ ਲਏ ਦੋਨੇ। ਮੈਂ ਤਾਂ ਪੁਲਿਸ ਨੂੰ ਕਹਿਣਾ ਕਿ ਇਹਨਾਂ ਦੀ ਚੰਗੀ ਤਰ੍ਹਾਂ ਲਾਲ ਕਰ ਦਿਓ ਤਾਂ ਕਿ ਗਾਹਾਂ ਨੂੰ ਇਹ ਇਹੋ ਜਿਹੇ ਡਰਾਮੇ ਨਾ ਕਰਨ। ਹੁਣ ਪੁਲਿਸ ਵੱਲੋਂ ਚੱਕ ਲਿਆ। ਇਹ ਸਮੇਂ-ਸਮੇਂ ਤੇ ਸਰਕਾਰਾਂ, ਹਰ ਸਰਕਾਰ ਵੇਲੇ ਇਹੀ ਡਰਾਮੇ ਕਰਦੇ ਨੇ। ਇਹ ਸਿਰਫ ਸਾਰੇ ਸ਼ਿਵ ਸੈਨਾ ਵਾਲੇ ਜਿੰਨੇ ਜਾਲੀ ਹੈਗੇ ਨੇ, ਸਾਰੇ ਠੱਗ ਨੇ ਜਿਹੜੇ, ਕੋਈ ਉੱਥੇ ਬੈਠਾ, ਕੋਈ ਉੱਥੇ ਬੈਠਾ। ਉਹ ਤੁਹਾਨੂੰ ਮੈਂ ਮੰਡ ਜੀ ਦਾ ਦੱਸਿਆ ਸੀ ਕਿ ਜੇਕਰ ਮੈਂ ਪੰਜਾਬ ਸਰਕਾਰ ਤੋਂ ਬੇਨਤੀ ਕਰਦਾਂਗਾ, ਬਾਬਿਆਂ ਕੋਲੋਂ, ਸਾਧਾਂ ਕੋਲੋਂ ਤੇ ਇਹਨਾਂ ਇਹੋ ਜਿਹੇ ਅਖੌਤੀਆਂ ਕੋਲੋਂ, ਜਿੰਨੀ ਪੁਲਿਸ ਇਹਨਾਂ ਦੇ ਤੁਸੀਂ ਮਗਰ ਲਾ ਛੱਡੀ ਆ, 30-30 ਗਨਮੈਨ ਦੇ ਛੱਡੇ ਆ, ਅੱਧਾ ਪੰਜਾਬ ਸੁਖੀ ਹੋ ਜੂ ਜੇ ਇਹਨਾਂ ਤੋਂ ਤੁਸੀਂ ਪੁਲਿਸ ਨੂੰ ਵਾਪਸ ਲੈ ਲਓ। ਅੱਧਾ ਪੰਜਾਬ ਦਾ ਬੋਝ ਘਟ ਜੂਗਾ ਖਜ਼ਾਨੇ ਦਾ, ਜਿਹੜਾ ਅੱਜ ਲੋਕਾਂ ਦੇ ਸਾਹਾਂ ਤੇ ਪਿਆ ਹੋਇਆਗਾ। ਫਿਰ ਇਹਦੇ ਇਹਨਾਂ ਨੂੰ ਗਨਮੈਨ ਮਿਲੇ ਹੋਏ ਨੇ। ਕੋਈ ਫੇਸਬੁੱਕ ਤੇ ਭਕਾਈ ਮਾਰਦਾ, ਸੋਸ਼ਲ ਮੀਡੀਆ ਤੇ, ਉਹਨੂੰ ਗਨਮੈਨ ਦੇਤੇ ਚਾਰ, ਕਿਸੇ ਨੂੰ ਅੱਠ ਗਨਮੈਨ ਦੇਤੇ, ਕਿਸੇ ਨੂੰ 10 ਦੇਤੇ, ਕਿਸੇ ਨੂੰ 12 ਦੇਤੇ। ਇਹ ਸਿਲਸਿਲਾ ਜਾਰੀ ਆ। ਕੋਈ ਬਾਬਾ ਗਾ, ਉਹ ਕਹਿੰਦਾ ਮੈਨੂੰ ਧਮਕੀ ਆ ਦਿੱਤੀ, ਚੱਕੋ ਵੀ ਗਨਮੈਨ। ਫਲਾਨਾ ਬਾਬਾ ਕਹਿੰਦਾ ਮੈਨੂੰ ਧਮਕੀ ਆਉਂਦੀ ਆ, ਚੱਕੋ ਗਨਮੈਨ। ਪਹਿਲਾਂ ਇਹ ਕਰਦੇ ਇਹ ਆਪਣੇ ਡੇਰਿਆਂ ਦੇ ਵਿੱਚ ਬਲਾਤਕਾਰ ਆ, ਫਿਰ ਇਹਨਾਂ ਨੂੰ ਧਮਕੀਆਂ ਮਿਲਦੀਆਂ, ਫਿਰ ਸਰਕਾਰ ਇਹਨਾਂ ਨੂੰ ਗਨਮੈਨ ਦਿੰਦੀ ਆ। ਕਿੱਥੇ ਦਾ ਫੜ ਕੇ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਇੱਕ ਜੇਲ੍ਹ ਦੇ ਵਿੱਚ ਬੰਦ ਕਰਨਾ ਚਾਹੀਦਾ, ਜਿੰਨੇ ਇਹ ਸ਼ਿਵ ਸੈਨਾ ਵਾਲੇ ਆ, ਆ ਨਕਲੀ ਸ਼ਿਵ ਸੈਨਾ ਵਾਲੇ ਬਣੇ ਹੋਏ ਆ, ਜਿਹੜੇ ਆਪ ਡਰਾਮਾ ਕਰਦੇ ਆਪਣੇ ਤੇ ਆਪ ਤੇ ਜਿਹੜਾ ਹਮਲੇ ਕਰਾ ਕੇ, ਤੇ ਜਾਂ ਜਿੰਨੇ ਆਪ ਭੇਖੀ ਬਾਬੇ ਸਾਧ ਨੇ, ਜਿਹੜੇ ਬਲਾਤਕਾਰੀ ਨੇ, ਸਾਰਿਆਂ ਨੂੰ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ। ਜਾਂ ਜਿਹੜੇ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਖਿਲਾਫ ਭੌਂਕ ਰਹੇ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਕਿ ਉਹਨਾਂ ਤੋਂ ਗਨਮੈਨ ਵਾਪਸ ਲੈਣੇ ਚਾਹੀਦੇ ਨੇ। ਫਿਰ ਤੁਸੀਂ ਦੇਖਿਓ ਪੰਜਾਬ ਦੇ ਵਿੱਚ ਸ਼ਾਂਤੀ। ਜੇਕਰ ਸਰਕਾਰ ਇਹਨਾਂ ਸਾਰਿਆਂ ਤੇ ਸ਼ਿਕੰਜਾ ਕੱਸ ਲਵੇ, ਇਹਨਾਂ ਤੋਂ ਗਨਮੈਨ ਵਾਪਸ ਲੈਤੇ ਜਾਣ, ਇੱਕ ਬੰਦਾ ਵੀ ਜੇਕਰ ਪੰਜਾਬ ਦਾ ਮਾਹੌਲ ਖਰਾਬ ਕਰ ਗਿਆ ਤਾਂ ਕਹਿ ਦਿਓ। ਇਹ ਸਿਕਿਉਰਟੀਆਂ ਲੈ ਕੇ ਮਾਹੌਲ ਖਰਾਬ ਕਰਦੇ ਨੇ। ਇਹ ਸਿਕਿਉਰਟੀਆਂ ਲੈ ਕੇ ਜਦੋਂ 6 ਜੂਨ ਆਉਂਦੀ ਆ, ਉਦੋਂ ਇਹ ਖਰਲ ਪਾਉਂਦੇ ਨੇ। ਇਹ ਸਿਕਿਉਰਟੀਆਂ ਲੈ ਕੇ ਸਿੱਖਾਂ ਦੇ ਖਿਲਾਫ ਬੋਲਦੇ ਨੇ, ਇਹ ਪੁਤਲੇ ਸਾੜਦੇ ਨੇ। ਹਰ ਇੱਕ ਨੂੰ ਜਿਹੜਾ ਸਰਕਾਰ ਨੂੰ ਜਿਹੜਾ ਜੋ ਵੀ ਕਹਿੰਦਾ ਉਹਨੂੰ ਸਿਕਿਉਰਟੀ ਦੇਤੀ, ਉਹਨੂੰ ਦੇਤੀ, ਉਹਨੂੰ ਦੇਤੀ, ਵੀ ਚੱਕੀ ਚੱਲ ਚਲੋ, 4 ਗਨਮੈਨ ਤੈਨੂੰ ਦਿੱਤੇ, 6 ਤੈਨੂੰ ਦਿੱਤੇ, 8 ਤੈਨੂੰ ਦਿੱਤੇ, ਇਹ ਸਿਲਸਿਲਾ ਜਾਰੀ ਆ। ਅੱਜ ਪੱਲੀ ਚੱਕ ਮਹਿਕਮਾ ਜਿਹੜਾ ਅੰਮ੍ਰਿਤਪਾਲ ਦੇ ਮਗਰ ਪਿਆ ਹੋਇਆ ਤੇ ਉਹਨਾਂ ਨੂੰ ਵੀ ਗਨਮੈਨ ਦਿੱਤੇ, ਚੱਕੋ ਜੀ। ਜਿਹੜੇ ਕਹਿੰਦੇ ਸੀ ਅਸੀਂ ਤਾਂ ਕੰਧਾਰ ਤੱਕ ਲੜਾਈ ਲੜ ਲਾਂਗੇ, ਅਸੀਂ ਤਾਂ ਪੰਜਾਬ ਦਾ ਇਹ ਕਰ ਦਾਂਗੇ, ਅਸੀਂ ਤਾਂ ਬੰਗਾਰ ਦੇ ਹੁੰਦੇ ਸੀ ਜਿਹੜੇ ਆ ਤਲਵਾੜੇ ਵਰਗੇ ਜਾਂ ਹੋਰ ਜਿਹੜੇ ਹੈਗੇ ਨੇ ਇਹਨਾਂ ਦਾ ਦੂਜਾ ਸਾਰਾ ਮਹਿਕਮਾ, ਉਹਨਾਂ ਨੂੰ ਗਨਮੈਨ ਦਿੱਤੇ ਹੋਏ ਨੇ। ਲਓ ਕਾਹਦੇ ਵਾਸਤੇ ਦਿੱਤੇ ਵੀ ਕੀ ਉਹਨਾਂ ਦਾ ਕੀ ਪੰਜਾਬ ਨੂੰ ਦੇਣਾ ਤੇ ਕੀ ਪੰਜਾਬ ਨੂੰ ਦੇਣ, ਕੀ ਕਰ ਰਹੇ ਨੇ ਅੱਗੇ ਉਹ। ਠੀਕ ਆ ਕਿ ਤੁਹਾਡੀ ਸਰਕਾਰ ਨੂੰ ਪਤਾ ਗਾ, ਸਰਕਾਰ ਦੇ ਪਰ ਆਪਦੇ ਸਰਕਾਰ ਦੇ ਪਾਲੇ ਹੋਏ ਟੱਟੂ ਨੇ ਇਹ, ਜਿਵੇਂ ਸਰਕਾਰ ਕਹਿੰਦੀ ਉਵੇਂ ਕਰੀ ਜਾਂਦੇ ਆ। ਜਦੋਂ ਫਿਰ ਸਰਕਾਰ ਦੇ ਜ਼ਿਆਦਾ ਇਹ ਗਲਮੇ 'ਚ ਹੱਥ ਪਾਉਣ ਲੱਗ ਜਾਣ ਜਾਂ ਸਰਕਾਰ ਦੇ ਹੱਦਾਂ ਪਾਰ ਕਰ ਜਾਣ, ਫਿਰ ਸਰਕਾਰ ਇਹਨਾਂ ਨੂੰ ਫੜ ਲੈਂਦੀ ਆ, ਪਹਿਲਾਂ ਇਹਨਾਂ ਨੂੰ ਖੁੱਲ੍ਹੇ ਛੱਡਦੀ ਆ। ਇਹ ਗੈਂਗਸਟਰਾਂ ਦਾ ਹਾਲ ਰਿਹਾ, ਪਹਿਲਾਂ ਸਰਕਾਰਾਂ ਉਹਨਾਂ ਨੂੰ ਪਾਲਦੀਆਂ ਨੇ, ਜਦੋਂ ਸਰਕਾਰਾਂ ਦੇ ਬੰਦਿਆਂ ਨੂੰ ਹੀ ਪੈਣ ਲੱਗ ਜਾਂਦੀਆਂ ਨੇ ਫਿਰ ਸਰਕਾਰਾਂ ਉਹਨਾਂ ਦੇ ਐਨਕਾਊਂਟਰ ਕਰ ਦਿੰਦੀਆਂ ਨੇ। ਇਹ ਹਾਲ ਅੱਜ ਪੰਜਾਬ ਦਾ ਦੇਸ਼ ਆ ਕਹਿੰਦੇ ਇਹ। ਇੰਨਾ ਬੁਰਾ ਹਾਲ ਹੋ ਰਿਹਾ ਜਨਤਾ ਦਾ ਅੱਜ। ਤੁਹਾਡੇ ਕੋਲ ਇੰਨੀ ਵੱਡੀ ਪੁਲਿਸ ਆ, ਉਹਨਾਂ ਕੋਲੋਂ ਲੁੱਟਾਂ ਖੋਹਾਂ ਵਾਲੇ ਫੜੇ ਨਹੀਂ ਜਾਂਦੇ, ਨਿੱਤ ਕਤਲ ਹੋ ਜਾਂਦੇ ਜਿਹੜੇ ਉਹ ਰੁਕੇ ਨਹੀਂ ਜਾਂਦੇ, ਨਸ਼ੇ ਵਾਲੇ ਇੱਕ ਫੜਿਆ ਨਹੀਂ ਜਾਂਦਾ, ਤੇ ਪੁਲਿਸ ਦੇ ਵਿੱਚ 30 30 32 32 32 30 30 ਜਾਣੇ ਕਾਹਦੇ ਵਾਸਤੇ ਲਾਏ ਆ ਜੇ ਕੰਮ ਉਹਨਾਂ ਨੇ ਕਰਨੇ ਕੋਈ ਨਹੀਂ। ਐਵੇਂ ਮਾੜੇ ਮੋਟੇ ਜਿਹੜੀ ਲੜਾਈ ਹੋਈ ਆ ਉਹਨੂੰ ਉਹਦੇ ਝੱਟ ਚੱਕ ਲਿਆਉਂਦੇ ਆ, ਚੱਕ ਕੇ ਰੁਪਈਏ ਲੈ ਕੇ ਛੱਡ ਦਿੰਦੇ ਆ। ਆਹ ਕੰਮ ਰਹਿ ਗਿਆ ਇਹਨਾਂ ਕੋਲੇ ਤਾਂ। ਇਹਨਾਂ ਤੋਂ ਤਾਂ ਸ਼ਿਵ ਸੈਨਾ ਵਾਲੇ ਲੋਟ ਨਹੀਂ ਆਉਂਦੇ, ਤੀਏ ਦਿਨ ਆਪਣੇ ਆਪ ਤੇ ਹਮਲਾ ਕਰਾ ਲੈਂਦੇ ਆ ਤੇ ਬਾਅਦ ਵਿੱਚ ਕਹਿ ਦਿੰਦੇ ਸਾਨੂੰ ਤਾਂ ਅੱਤਵਾਦੀ ਨੇ ਹਮਲਾ ਕਰਤਾ, ਸਾਨੂੰ ਖਾਲਸਤਾਨੀਆਂ ਨੇ ਹਮਲਾ ਕਰਤਾ, ਸਾਨੂੰ ਫਲਾਨੇ ਗੈਂਗਸਟਰ ਨੇ ਧਮਕੀ ਦੇਤੀ। ਆਪ ਹੀ ਧਮਕੀ ਦਵਾਈ ਜਾਂਦੇ, ਆਪ ਹੀ ਹਮਲੇ ਕਰੀ ਜਾਂਦੇ ਆ। ਅੱਜ ਇਹਨੂੰ ਫੜ ਲਿਆ, ਚੱਕ ਲਿਆ, ਕੱਲ੍ਹ ਨੂੰ ਇਹਨਾਂ ਦਾ ਦੂਜਾ ਸਾਰਾ ਟੱਬਰ ਛਡਾਉਣ ਤੇ ਲੱਗ ਜੂਗਾ। ਜਿਹੜਾ ਆ ਟਿੱਡੀ ਮੁਵੱਕੜ ਬੈਠੇ ਨੇ ਸਾਰੇ ਇਹਨਾਂ ਦੇ ਹੱਕ ਦੇ ਵਿੱਚ ਆ ਜਾਣਗੇ, ਪੁਲਿਸ ਫਿਰ ਇਹਨਾਂ ਨੂੰ ਛੱਡ ਦੂਗੀ। ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਇਹਨਾਂ ਤੇ ਨਾ ਕੋਈ ਕਾਨੂੰਨ ਲੱਗਦਾ, ਇਹਨਾਂ ਤੇ ਨਾ ਕੋਈ ਨਹੀਂ ਇਹਨਾਂ ਤੇ ਲਾਗੂ ਹੁੰਦਾ। ਠੀਕ ਆ ਕਿ ਪੁਲਿਸ ਵੱਲੋਂ ਇੱਕ ਖਾਨਾ ਪੂਰਤੀ ਕਰ ਲਈ ਆ ਕਿ ਇਹਨਾਂ ਨੂੰ ਚੱਕ ਲਿਆ ਤੇ ਆ ਦੂਜੇ ਦਿਨ ਇਹਨੂੰ ਛੱਡ ਦਿੱਤਾ ਜਾਊਗਾ ਇਹਨਾਂ ਨੂੰ।
ਫਿਰ ਕਹਿੰਦੇ ਆ ਜੀ ਕਾਨੂੰਨ ਵਿਵਸਥਾ ਕਹਿੰਦੇ ਠੀਕ ਨਹੀਂ ਰਹਿੰਦੀ ਪੰਜਾਬ ਦੀ, ਕਿ ਸਵਾਹ ਠੀਕ ਰਹੂਗੀ ਕਾਨੂੰਨ ਵਿਵਸਥਾ? ਜਦੋਂ ਤੁਸੀਂ ਆ ਬੀੜੀਆਂ ਪੀਣੇ ਤੇ ਖੋਖੇ ਲੁੱਟਣੇ, ਲੋਕਾਂ ਦੇ ਜੇਬਾਂ 'ਚੋਂ ਰੁਪਈਏ ਕੱਢਣ ਵਾਲਿਆਂ ਨੂੰ ਤਾਂ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ, ਤੇ ਕੀ ਇਹ ਤੁਸੀਂ ਦੇਸ਼ ਦਾ ਕਰ ਲਓਗੇ? ਕੀ ਤੁਸੀਂ ਪੰਜਾਬ ਦਾ ਕਰ ਲਓਗੇ? ਸਿੱਖਾਂ ਤੇ, ਹਾਂ, ਸਿੱਖਾਂ ਤੇ ਜੇਕਰ ਇਹੋ ਜਿਹਾ ਕੋਈ ਸਿੱਖ ਤੇ ਹੁੰਦਾ ਤਾਂ ਉਹਦੀਆਂ ਤਾਰਾਂ ISI ਨਾਲ ਜੋੜ ਦਿੰਦੇ, ਹੁਣ ਨੂੰ ਬੰਬ ਧਮਾਕੇ ਵਿੱਚ ਸ਼ਾਮਲ ਕਰ ਦਿੰਦੇ। ਫਿਰ ਕਹਿੰਦੇ ਜੀ ਉਹਨੂੰ ਫੰਡ ਆਉਂਦੀ ਹੈ, ਕੈਨੇਡਾ ਤੋਂ ਆਉਂਦੀ ਹੈ ਜੀ, ਅਮਰੀਕਾ ਤੋਂ ਆਉਂਦੀ ਹੈ, ਉਹਨੂੰ ਫਲਾਨਾ ਦਿੰਦਾ, ਧਮਕਾ ਬੰਦਾ ਦਿੰਦਾ, ਫਿਰ ਸਾਰਾ ਕੁਝ ਹੋ ਜਾਂਦਾ। ਜਦੋਂ ਇਹ ਕੁਛ ਕਰਨ, ਜਦੋਂ ਇਹ ਕਾਰਾ ਕਰਨ, ਚਾਹੇ ਬੰਬ ਚਲਾਈ ਜਾਣ, ਚਾਹੇ ਗ੍ਰਨੇਡ ਚਲਾਈ ਜਾਣ, ਇਹਨਾਂ ਨੂੰ ਸਾਰਾ ਕੁਛ ਮਾਫ ਆ। ਇਹ ਸਾਰਾ ਕੁਛ ਕਰੀ ਜਾਂਦੇ ਆ ਤੇ ਕਰਾਈ ਜਾਂਦੇ ਆ, ਤੇ ਇਹਨਾਂ ਉੱਤੇ ਕਿਸੇ ਉੱਤੇ ਪਰਚਾ ਦਰਜ ਨਹੀਂ ਹੁੰਦਾ ਤੇ ਦੂਜੇ ਦਿਨ ਜੇਲ੍ਹ ਦੇ ਵਿੱਚ ਸੁੱਟ ਕੇ ਆ ਜਾਂਦੇ ਆ। ਤੇ ਸਿੱਖਾਂ ਦਾ ਤਾਂ ਤੂੰ ਹਾਲ ਦੇਖੇ ਆ ਕਿ 30-30, 32-32 ਸਾਲਾਂ ਤੋਂ ਹਾਲੇ ਤੱਕ ਬਾਹਰ ਨਹੀਂ ਆਉਣ ਦਿੰਦੇ। ਉਹਨਾਂ ਨੇ ਤਾਂ ਆਉਣੀ ਕੀ ਸੀ, ਉਹ 50-60 ਦੇ ਕਰੀਬ ਭਗਵੰਤ ਮਾਨ ਦੀ ਸਰਕਾਰ ਨੇ ਹੋਰ ਮੜ੍ਹਤੇ। ਕਹਿੰਦੇ ਇਹ ਤਾਂ ਅੱਤਵਾਦੀ ਬੜੇ ਤਕੜੇ ਨੇ। ਤਾਂ ਜਦੋਂ ਪੰਜਾਬ ਦਾ ਨੌਜਵਾਨ ਬਾਹਰ ਗਿਆ ਸੀ ਉਦੋਂ ਕੋਈ ਅੱਤਵਾਦੀ ਨਹੀਂ ਸੀ, ਜਦੋਂ ਪੰਜਾਬ ਦੇ ਵਿੱਚ ਆ ਗਿਆ ਤੇ ਉਦੋਂ ਅੱਤਵਾਦੀ ਹੋ ਗਿਆ। ਜਦੋਂ ਪ੍ਰਚਾਰ ਸਿੱਖੀ ਦਾ ਕਮਾਉਣ ਲੱਗ ਗਿਆ ਉਦੋਂ ਅੱਤਵਾਦੀ ਹੋ ਗਿਆ, ਉਦੋਂ ਵੱਖਵਾਦੀ ਹੋ ਗਿਆ, ਉਦੋਂ ਗੈਂਗਸਟਰਾਂ ਨਾਲ ਉਹਦੇ ਸੰਬੰਧ ਹੋ ਗਏ, ਉਦੋਂ ਉਹ ਬੰਦੇ ਮਾਰਨ ਲੱਗ ਗਿਆ। ਪਹਿਲਾਂ ਬੰਦੇ ਨਹੀਂ ਮਾਰਦਾ ਸੀ, ਜੇ ਚੁੱਪ ਕਰਕੇ ਘਰੇ ਬਹਿ ਜਾਂਦਾ। ਹਾਂ, ਜਦੋਂ ਪ੍ਰਚਾਰ ਕਰਨ ਲੱਗਿਆ ਸਿੱਖ ਕੌਮ ਦਾ ਤੇ ਨਸ਼ੇ ਨੌਜਵਾਨ ਛੱਡਣ ਲੱਗ ਪਏ ਤਾਂ ਫਿਰ ਉਹ ਅੱਤਵਾਦੀ ਤੇ ਵੱਖਵਾਦੀ, ਫਿਰ ਸਾਰਾ ਕੁਝ ਹੋ ਗਿਆ। ਜਿਹੜਾ ਉਹਨੂੰ ਯੁਆਪਾ ਲਾਇਆ ਹੋਇਆ, UAPA ਲਾਇਆ ਹੋਇਆਗਾ, ਇਹ ਤੁਹਾਡੇ ਮੁਤਾਬਕ ਠੀਕ ਲੱਗਿਆਗਾ? ਇੱਥੇ ਕੋਈ ਰਾਜਾ ਨਹੀਂ, ਕੋਈ ਬਾਬੂ ਨਹੀਂ, ਕੋਈ ਕੋਰਟ ਨਹੀਂ ਸੁਣਦੀ, ਕੋਈ ਦਲੀਲ ਨਹੀਂ ਸੁਣਦਾ, ਕੋਈ ਅਪੀਲ ਨਹੀਂ ਸੁਣਦਾ। ਦੱਬੀ ਰੱਖੋ ਕਿੱਲੀ, 4-5 ਸਾਲ ਲੰਘ ਜਾਂਦੇ ਆ, ਇੰਨੇ ਸਰਕਾਰਾਂ ਬਦਲ ਜਾਂਦੀਆਂ, ਨਵੀਂ ਸਰਕਾਰ ਆ ਜਾਂਦੀ ਆ, ਉਹ ਸੁੱਟ ਜਾਂਦੇ, ਨਵੀਂ ਸਰਕਾਰ ਕਿਸੇ ਨਵੇਂ ਨੂੰ ਬੰਦੀ ਬਣਾ ਲੈਂਦੀ ਆ। ਇਹ ਤਾਂ ਇਹ ਸਿਲਸਿਲਾ ਚੱਲ ਰਿਹਾ ਪੰਜਾਬ ਦੇ ਵਿੱਚ। ਤਾਂ ਫਿਰ ਲੋਕ ਇਹ ਕਹਿੰਦੇ ਕਿ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਆ ਵਸਨੀਕ, ਉਹ ਜੀ ਖਾਲਿਸਤਾਨ ਦੀ ਮੰਗ ਕਰਦਾ, ਫਲਾਨਾ ਖਾਲਿਸਤਾਨੀ ਆ, ਧਮਕਾ ਸਿਮਰਨਜੀਤ ਮਾਨ ਖਾਲਿਸਤਾਨ ਦੇ ਨਾਅਰੇ ਲਾਉਂਦਾ ਹੈਗਾ। ਉਹ ਜਦੋਂ ਸਿੱਖਾਂ ਨੂੰ ਕੋਈ ਨਿਆਂ ਨਹੀਂ ਮਿਲਦਾ, ਸਿੱਖਾਂ ਤੇ ਫੜ ਫੜ ਕੇ ਪਰਚੇ ਝੂਠੇ ਕਰੀ ਜਾਣੇ ਆ, ਫਿਰ ਜੇ ਕੋਈ ਖਾਲਸਾ ਰਾਜ, ਖਾਲਸਾ ਰਾਜ ਕਿਹੜਾ ਮਾੜਾ ਸੀ? ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਕੀਤਾ ਬਈ, ਦੁਨੀਆ ਤੇ ਕੀਤਾ, ਸਾਰੇ ਨਕਸ਼ੇ ਤੇ ਦਿਖਾਇਆ ਹੋਇਆ ਹੈਗਾ। ਦੱਸੋ ਉਹਦੇ ਵਿੱਚ ਕੀ ਮਾੜਾ ਸੀ? ਨਾਲੇ ਸਰਕਾਰਾਂ ਅੱਜ ਹੀ ਉਸ ਰਾਜ ਨੂੰ ਪਸੰਦ ਕਰਦੀਆਂ ਨੇ, ਉਸੇ ਰਾਜ ਦੀਆਂ ਦਲੀਲਾਂ ਦਿੰਦੀਆਂ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਹੋ ਜਿਹਾ ਹੁੰਦਾ ਸੀ। ਉਹ ਤਾਂ ਕਰ ਗਿਆ, ਤੁਸੀਂ ਵੀ ਮਾੜੀ ਮੋਟੀ ਰੀਸ ਕਰ ਲਓ।
ਕੋਈ ਦੰਗੇ ਫਸਾਦ ਨਹੀਂ ਹੋਇਆ, ਕੋਈ ਲੜਾਈ ਨਹੀਂ ਹੋਈ, ਕੋਈ ਝਗੜੇ ਨਹੀਂ ਹੁੰਦੇ ਸੀ, ਕਿਸੇ ਨੂੰ ਜੇਲ੍ਹਾਂ ਨਹੀਂ ਇਸ ਤਰ੍ਹਾਂ ਜਿਹੜੀਆਂ ਜਵਾਬੀ ਲਗਾਏ ਜਾਂਦੇ ਸੀ, ਕਿਸੇ ਉੱਤੇ ਹਮਲੇ ਨਹੀਂ ਹੁੰਦੇ ਸੀ। ਤੇ ਤੁਸੀਂ ਸਾਰਾ ਕੁਝ ਹੀ ਕਰ ਰਹੇ ਹੋ, ਸਿੱਖ ਹੋ ਕੇ ਵੀ ਕਰ ਰਹੇ ਹੋ। ਇਹ ਘੱਟ ਗਿਣਤੀ ਨੂੰ ਜਿਹੜਾ ਦਬਾਉਣਾ ਗਾ, ਜਿਹੜਾ ਇਹ ਸਭ ਤੋਂ ਵੱਡਾ ਜਿਹੜਾ ਨਲਾਇਕੀ ਹੈ ਸੈਂਟਰ ਸਰਕਾਰ ਦੀ ਆ। ਸੈਂਟਰ ਸਰਕਾਰ ਜਿਹੜੀ RSS ਦੇ ਥੱਲੇ ਚੱਲ ਰਹੀ ਆ ਤੇ ਏਜੰਸੀਆਂ ਜਿਹੜੀਆਂ ਉਹ ਪੰਜਾਬ ਦੇ ਮੁੱਖ ਮੰਤਰੀ ਦੀ ਕੀ ਮਜਾਲ ਆ ਕਿ ਪੰਜਾਬ ਦਾ ਮੁੱਖ ਮੰਤਰੀ ਬੋਲ ਪਊਗਾ। ਪੰਜਾਬ ਦੇ ਮੁੱਖ ਮੰਤਰੀ ਤਾਂ ਆਪ CBI ਦਾ ਜਿਹੜਾ ਹੁਣ ਡਾਕਾ ਪੈਣ ਵਾਲਾ ਗਾ, 5000 ਕਰੋੜ ਦਾ ਜਿਹੜਾ ਘਪਲਾ ਕੀਤਾ ਗਾ, ਇਹ ਤਾਂ ਮੈਨੂੰ ਤਾਂ ਲੱਗਦਾ ਕਿ ਭਗਵੰਤ ਮਾਨ ਵੀ ਥੋੜ੍ਹੇ ਦਿਨਾਂ ਦਾ ਪ੍ਰਾਹੁਣਾ ਹੈ, ਇਹਨੂੰ ਵੀ ਅੰਦਰ ਸੁੱਟਣਗੇ। ਆਉਣ ਵਾਲਾ ਟਾਈਮ ਦੇਖ ਲਓ ਤੁਸੀਂ, ਜਿਸ ਤਰ੍ਹਾਂ CBI ਦੀ ਐਂਟਰੀ ਹੋ ਰਹੀ ਆ, NIA ਦੀ ਐਂਟਰੀ ਹੋ ਰਹੀ ਆ, ਏਜੰਸੀਆਂ ਗ੍ਰਿਫਤਾਰ ਕਰਨਗੀਆਂ। ਭਗਵੰਤ ਮਾਨ ਮਤ ਸੋਚੇ ਕਿ ਮੈਂ ਬਚ ਜੂੰਗਾ, ਵੀ ਮੈਂ ਬਾਦਲਾਂ ਉਹਦੇ ਨਾਲ, ਸੌਰੀ, ਵੀ ਅਮਿਤ ਸ਼ਾਹ ਨਾਲ ਯਾਰੀ ਪਾ ਕੇ ਜਾਂ ਮੋਦੀ ਨਾਲ। ਇਹ ਕਿਸੇ ਨੂੰ ਨਹੀਂ ਬਖਸ਼ਦੇ ਇਹ। ਇਹ ਤੁਸੀਂ ਭੁਲੇਖਾ ਪਾਲੀ ਬੈਠੇ ਹੋ ਕਿ ਇਹ ਪਤਾ ਨਹੀਂ ਸਾਡੇ ਸਕੇ ਨੇ, ਪਤਾ ਨਹੀਂ ਸਾਨੂੰ ਨਹੀਂ ਕੁਛ ਕਹਿੰਦੇ। ਤੁਹਾਡਾ ਕੇਜਰੀਵਾਲ ਆ ਤਿਹਾੜ ਜੇਲ੍ਹ ਦੇ ਵਿੱਚ ਚੀਕਾਂ ਮਾਰ ਮਾਰ ਕੇ ਨਿਕਲਿਆ ਤੇ ਉਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਫੜਨਗੇ ਇਹ। ਹੁਣ 5-5 ਹਜ਼ਾਰ ਕਰੋੜ ਦੇ ਘੁਟਾਲੇ ਜਿਹੜੇ ਹੋਏ ਨੇ ਤੇ ਇਹਨਾਂ ਦਾ ਨਿਆਂ ਤਾਂ ਫਿਰ ਤੁਹਾਨੂੰ ਕਰਨਾ ਪਊਗਾ। ਜੇ ਤੁਹਾਡੇ ਕੋਲ ਨਹੀਂ ਆਉਂਦਾ ਤੇ ਤੁਹਾਨੂੰ ਫਿਰ ਜੇਲ੍ਹ ਤੇ ਜਾਣਾ ਹੀ ਪਊਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਤੁਸੀਂ ਦੱਸੋ ਕਿ ਆਹ ਸ਼ਿਵ ਸੈਨਾ ਵਾਲਿਆਂ ਦਾ ਕੀ ਇਹਨਾਂ ਨੂੰ ਬਿਨ ਫਾਲਤੂ ਜਿਹੜਾ ਸਰਕਾਰ ਆ ਸਿਕਿਉਰਟੀਆਂ ਦੇਈ ਬੈਠੀ ਆ, ਪਹਿਲੇ ਸਿਕਿਉਰਟੀਆਂ ਲਈ ਬੈਠੇ ਆ, ਇਹ ਹਮਲੇ ਕਰਾ ਕੇ ਹੋਰ ਸਿਕਿਉਰਟੀਆਂ ਭਾਲਦੇ ਆ। ਇਹਨਾਂ ਤੋਂ ਸਾਰੀਆਂ ਸਿਕਿਉਰਟੀਆਂ ਵਾਪਸ ਲੈਤੀਆਂ ਜਾਣ ਤਾਂ ਕਿ ਪੰਜਾਬ ਦਾ ਜਿਹੜਾ ਖਜ਼ਾਨਾ ਗਾ ਉਹਦਾ ਉੱਤੇ ਬੋਝ ਨਾ ਪਵੇ। ਕਿਸਾਨਾਂ ਤੇ ਬੋਝ ਪੈਂਦਾ, ਮੁਲਾਜ਼ਮਾਂ ਤੇ ਬੋਝ ਪੈਂਦਾ, ਹਰ ਵਰਗ ਤੇ ਉੱਤੇ ਬੋਝ ਪੈਂਦਾ ਗਾ। ਇਹਨਾਂ ਤੋਂ ਸਾਰਿਆਂ ਤੋਂ ਗਨਮੈਨ ਵਾਪਸ ਲੈਤੇ ਜਾਣ, ਪੰਜਾਬ ਠੀਕ ਹੋ ਜਾਊਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਦੀ ਕਰਤੂਤ ਜਿਹੜੀ ਆਪਾਂ ਜੱਗ ਜ਼ਾਹਰ ਕਰਦੇ ਰਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।